ਲੁਧਿਆਣਾ ਲੋਕ ਸਭਾ ਸੀਟ ਤੋਂ ਜਿੱਤ ਪ੍ਰਾਪਤ ਕਰਨ ਤੋਂ ਬਾਅਦ ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਸਥਾਨਕ ਪਾਰਕ ਪਲਾਜ਼ਾ ਹੋਟਲ ਵਿਖੇ ਪਾਰਟੀ ਵਰਕਰਾਂ ਨਾਲ ਮੀਟਿੰਗ ਕੀਤੀ। ਇਸ ਮੌਕੇ ਪੱਤਰਕਾਰਾਂ ਗੱਲਬਾਤ ਦੌਰਾਨ ਉਨ੍ਹਾਂ ਨੇ ਜਿੱਤੇ ਹਲਕੇ ਦੇ ਲੋਕਾਂ ਅਤੇ ਪਾਰਟੀ ਦੇ ਆਗੂਆਂ ਤੇ ਵਰਕਰਾਂ ਦਾ ਧੰਨਵਾਦ ਪ੍ਰਗਟਾਇਆ। ਇਸ ਦੇ ਨਾਲ ਹੀ ਉਨ੍ਹਾਂ ਨੇ ਹਲਕੇ ਦੇ ਵਿਕਾਸ ਨੂੰ ਲੈ ਕੇ ਵੀ ਆਪਣੇ ਵਿਚਾਰਾਂ ਨੂੰ ਸਾਂਝਾ ਕੀਤਾ। ਇਸ ਮੌਕੇ ਆਪਣੇ ਵਿਰੋਧੀਆਂ ਦੇ ਬਰੇ ਇਸ ਤੋਂ ਇਲਾਵਾ ਉਹਨਾਂ ਨੇ ਆਗਾਮੀ ਭਵਿੱਖ ਦੀ ਰਣਨੀਤੀ ਪਾਰਟੀ ਵਰਕਰਾਂ ਨਾਲ ਸਾਂਝੀ ਕੀਤੀ। ਮੈਂ ਗਹਿਰਾਈਆਂ ਝੋ ਤਦਮਾਕ ਕਰਨਾ ਚਾਹੁੰਦਾ। ਕਾਂਗਰਸ ਪਾਰਟੀ ਜਿੰਦਾਬਾਦ ਜਿਸ ਤਰ੍ਹਾਂ ਲੁਧਿਆਣਾ ਦੇ ਲੋਕਾਂ ਨੇ ਮੈਨੂੰ ਪਿਆਰ ਦਿੱਤਾ ਮੈਂ ਸ਼ਬਦਾਂ ਦੇ ਰਾਹੀਂ بیان ਨਹੀਂ ਕਰ ਸਕਦਾ ਕਿ ਮੈਂ ਉਹਨਾਂ ਦਾ ਆਸਾਨ ਕਿਵੇਂ ਜ਼ਾਰਾ ਹਾਂ। ਮੈਨੂੰ ਲੱਗਦਾ ਕਿ ਰਿਸ਼ਤੇ ਸੱਤ ਪੀੜੀਆਂ ਲੱਗੀਆਂ ਰਹਿਣ। ਤਦ ਵੀ ਲੁਧਿਆਣਾ ਦੇ ਲੋਕਾਂ ਦਾ ਅਸੀਂ ਹਿਸਾਬ ਨਹੀਂ ਉਤਾਰ ਸਕਦੇ ਤੇਰਾ ਚੁੱਪ ਕਰਾਇਓ ਉਹ ਕੋਈ ਉਹ ਨਹੀਂ ਚੁੱਪ ਬੰਨ੍ਹ ਲੋ ਬਾਰੀ ਕਹਿੰਦੇ ਸਨ ਕੋਈ ਕਹਿੰਦੇ ਸੀ ਲੁਧਿਆਣਾ ਇਹਨੇ ਇੱਕ ਤਰੀਕ ਤੋਂ ਬਾਅਦ ਰੁਕਣਾ ਨਹੀਂ ਹੈ ਕੋਈ ਕਹਿੰਦੇ ਸੀ ਸਾਨੂੰ ਸਮਰਥਨ ਦੇਤਾ ਕੋਈ ਕਹਿੰਦੇ ਸੀ ਵੜੇ ਪਤਾ ਨਹੀਂ ਬਹੁਤ سارے ਇੰਜ਼ਾਮਾਤ ਬਹੁਤ ਸਾਰੀਆਂ ਗੱਲਾਂ ਰਾਜੇ ਦੇ ਬਾਰੇ ਲੋਕਾਂ ਨੇ ਕਿਹਾ ਪਰ ਉਹਨਾਂ ਸਾਰੀਆਂ ਗੱਲਾਂ ਨੂੰ ਲੁਧਿਆਣਾ ਦੇ ਲੋਕਾਂ ਨੇ ਔਰ ਮੇਰੇ ਭਰਾਵਾਂ ਨੇ ਨਕਾਰਿਆ ਔਰ ਮੈਂ ਇੱਕ ਦਿਨ ਗੱਲ ਕਹੀ ਸੀ ਮੇਰਾ ਦੋਸਤ ਇੱਕ ਦਿਨ ਵਾਲ ਕਟਾਉਣ ਗਿਆ ਕਿਸੇ ਵਿਅਕਤੀ ਤੋਂ ਤੇ ਉਹ ਕਹਿੰਦਾ ਵੀ ਲੁਧਿਆਣਾ ਦਾ ਸੀ ਪੁਰਾਣਾ ਉਹਦਾ ਸਾਥੀ ਸੀ ਵਾਲ ਕਟਾਉਣ ਕੰਠਣ ਵਾਲਾ ਮੇਰਾ ਵੀਰ ਕਹਿੰਦਾ ਵੀ ਕਿਸ ਕੋ ਉਹ ਡਾਲ ਰਹੇ ਹੋ ਤੋ ਕਹਿੰਦਾ ਜੀ ਆਪ ਬਤਾਈਏ ਆ ਮਾਲਿਕ ਕੇ ਮੈਂ ਤੋ ਆਪਕੇ ਕਹਿਣੇ ਪੇ ਡਾਲ ਦਿੰਦਾ ਕਹਿੰਦਾ ਭਾਈ ਮੈਂ ਕਿਸੇ ਕਲੀ ਕਹਾਂਗਾ ਤੂੰ ਬਤਾ ਕੇ ਸੁਣੋ ਤੇ ਕੱਤਰ ਜੀ ਫਿਰ ਮੇਰਾ ਮਨ ਤੋਂ ਜੋ ਬਾਹਰੀ ਬਾਹਰੀ ਜਿਸਕੋ ਕਹਿੰਦੇ ਹੈ ਤੇਰਾ ਬਾਹਰ ਦਾ ਕਹਿੰਦੀ ਹੈ ਮੇਰਾ ਜੀ ਕਰਦਾ ਮੈਂ ਉਹਨੂੰ ਵੋਟ ਪਾਵਾਂ ਅੱਜ ਉਹ ਲੁਧਿਆਣਾ ਦੇ ਲੋਕਾਂ ਨੇ ਪ੍ਰੂਫ ਕਰਤਾ ਹੋਮੇ ਕੇਵਲ ਜਿਨ੍ਹਾਂ ਲੋਕਾਂ ਨੇ ਵੋਟਾਂ ਪਾਈਆਂ ਮੈਂ ਉਹਨਾਂ ਦਾ ਐਮਪੀ ਨਹੀਂ ਹਾਂ ਉਹਨਾਂ ਦੇ ਤਾਂ ਮੈਂ ਚਰਨਾਂ ਦੇ ਥੱਲੇ ਪਈ ਮਿੱਟੀ ਨੂੰ ਹਮੇਸ਼ਾ ਦੇ ਮੱਥੇ ਤੇ ਲਾ ਕੇ ਅਸ਼ੀਰਵਾਦ ਉਹਨਾਂ ਦਾ ਲਵਾਉਂ ਮੈਂ ਜਿਹੜੇ ਨੇ ਵੋਟਾਂ ਪਾਈਆਂ ਕਿੰਨੇ ਜਨਾਂ ਦੇ ਬੋਲਣ ਨੂੰ ਨਹੀਂ ਬੋਲਦਾ ਭਾਈ ਉਹ ਵੀ ਬਹੁਤ سارے ਮੇਰੇ ਸੱਜਣਾ ਲੋਕਧਿਆਨੇ ਦੇ ਬਹੁਤ ਸਮਝਦਾ ਲੋਕਾਂ ਨੂੰ ਇਸ ਚੋਣਾਂ ਦੇ ਅੰਦਰ ਘੁਮਰਾ ਕੀਤਾ ਗਿਆ ਅੰਦਾਜ਼ਾ ਲਾ ਕੇ ਮੇਰੇ ਰਾਮਚੀ ਦਾ ਨਾਮ ਲਾ ਕੇ ਪਰ ਰਾਮ ਜੀ ਨੇ ਅੱਜ ਸਿੱਧ ਕਰਤਾ ਸਜੋਤਿਆਂ ਦੇ ਵਿੱਚ ਕਾਂਗਰਸ ਪਾਰਟੀ ਨਹੀਂ ਜਿੱਤ ਹੋ ਗਈ ਹੈ ਇਹ ਆਪਣੇ ਆਪ ਵਿੱਚ ਇਹ ਉਹਨਾਂ ਤਾਕਤਾਂ ਨੂੰ ਸਨੇਹ ਹੈ ਜਿਹੜੀਆਂ ਤਾਕਤਾਂ ਮੇਰੇ ਦੇਸ਼ ਨੂੰ ਤੋਰਨਾ ਚਾਹੇ ਜਿਹੜੇ ਮੇਰੇ ਗੁਰੂਆਂ ਨੂੰ ਮੇਰੇ ਪ੍ਰਭਾਂ ਨੂੰ ਵਿੱਚ ਚਾਹੁੰਦੇ ਹਨ ਰਾਮ ਅਯੁੱਧਿਆ ਦੇ ਵਿੱਚ ਜਿੱਤ ਹੋਣੀ ਹਨ ਉੱਤਰ ਪ੍ਰਦੇਸ਼ ਸੀਟਾਂ ਬੀਜੇਪੀ ਦੀਆਂ ਤੱਕ ਜਾਣੀਆਂ ਔਰ ਅਕਲੀਸ਼ ਸ਼ਾਗਿਰਦੀ ਧਰਮਪੱਖਤੀ 7 ਲੱਖ ਫੋਟਾਂ ਦੇ ਜਿੱਤੀਆਂ ਇਹ ਆਪਣੇ ਆਪ ਵਿੱਚ ਸ੍ਰੇ ਹੈ ਕਿ ਤੁਸੀਂ ਰਾਮ ਜੀ ਨੂੰ ਜਿਸ ਪ੍ਰਕਾਰ ਮੈਂ ਦੇਖਿਆ ਮੇਰਾ ਮੇਰੇ ਮਨ ਨੂੰ ਦਰਦ ਹੋਇਆ ਅਖੀਰਲੇ ਦਿਨਾਂ ਵਿੱਚ RAM ਜੀ ਦੇ ਛੱਡੇ ਲਾ ਕੇ ਜਿਹਦੇ ਤੇ ਭਗਵਾਨ RAM ਦੀ ਫੋਟੋ ਸੀ ਉਹ ਇਹਨਾਂ ਨੇ ਜਗਾ ਜਗਾ ਤੇ ਬੰਨਦੇ ਔਰ ਕਈ ਡਿਗ ਡਿਕੇ ਮਾਫੀ ਚਾਹਣੇ ਮੈਨੂੰ ਬੜੀ ਇਸ ਗੱਲ ਦੀ ਸ਼ਰਮ ਹੋਵੇ ਕੂੜੇ ਦੇ ਢੇਰ 'ਚ ਜਿਹੜੇ ਬੰਦੇ ਸੀ ਉਹ ਯਾਦ ਕਰਾਉਣਾ ਚਾਹੁੰਦੇ ਸੀ ਪ੍ਰਸ਼ਾਦ ਲਿਆਏ ਹਨ ਯੋਗਿਆਤਾ ਤੇ ਉਹ ਜੋ ਬੇਅਦਬੀ ਹੋਈ ਮੈਂ ਸਮਝਦਾ ਕਿ ਅਗਰ ਇਸ ਪ੍ਰਕਾਰ ਕੋਈ ਹੋਰ ਤਰਮ ਇਸ ਤਰ੍ਹਾਂ ਦੀ ਬੇਅੱਬੀ ਹੋ ਜਾਂਦੀ ਤਾਂ ਬਹੁਤ ਜ਼ਿਆਦਾ ਰੋਣਾ ਪੈ ਜਾਣਾ ਸੀ ਕਿਉਂਕਿ ਮੈਨੂੰ ਸਮਝ ਆਇਆ ਸਾਡੇ ਭਗਵਾਨ ਦੀ ਜਿਸ ਪ੍ਰਕਾਰ ਫੋਟੋ ਲਾ ਕੇ ਜਗਾ ਜਗਾ ਬਨ ਕੇ ਛੇ ਛੇ ਦੀ ਸਿੱਟਗੇ ਸੋ ਇਹ ਕੋਈ ਬਹੁਤੀ ਛੱਗੀ ਗੱਲ ਦੀ ਸੀਗੀ ਪਰ ਫਿਰ ਵੀ ਇਹਨਾਂ ਤਮਾਮ ਚੀਜ਼ਾਂ ਦੇ ਬਾਵਜੂਦ ਵੀ ਬਹੁਤ ਵੱਡਾ ਫਤਵਾ ਮੈਨੂੰ ਮਿਲਿਆ ਹੈ ਆਉਣ ਵਾਲਾ ਜਿਹੜਾ ਸਮਾਂ ਉਹ ਮੇਰੇ ਅਸਤੇ ਤੋਾਨੂੰ ਇਹ ਮੇਰੀ ਜਿੱਤ ਹੈ ਜਿਹੜੀ ਮੈਨੂੰ ਬੇਹਤ ਖੁਸ਼ੀ ਹੈ ਪਰ ਇਹਦੇ ਨਾਲ ਨਾਲ ਮੇਰੇ ਕੋਲ ਬਹੁਤ ਵੱਡੀਆਂ ਚੈਲੰਜਸ ਰਹੇ ਨੇ ਮੇਰੇ ਤੇ ਅੱਜ ਹੀ ਚਿੰਤਾ ਹੈ ਮੈਂ ਰਾਸਤੇ 'ਚ ਕਿਉਂਕਿ ਅੱਜ ਬਹੁਤਾ ਅਸੀਂ ਸਵਾਗਤ ਨਹੀਂ ਕੀਤਾ ਨਾ ਹੀ ਕੋਈ ਜਸ਼ਨ ਮਨਾਇਆ ਹੈ ਇਹ ਤਾਂ ਬਾਈ ਚਾਂਸ ਹੋ ਗਿਆ ਪਰ ਸਾਡਾ ਸਨੇਹਾ ਸੀਗਾ ਕਿ ਅਸੀਂ ਜਿਹੜਾ ਜਸ਼ਨ ਹੈ ਜਰੂਰ ਜਿੱਤ ਦਾ ਮਨਾਵਾਂਗੇ ਲੇਕਿਨ 6 ਤਰੀਕ ਤੋਂ ਬਾਅਦ ਸਾਰੀ ਆਦੇ ਲੀਡਰਸ਼ਿਪ ਨਾਲ ਪਲਾਨਿੰਗ ਕਰਕੇ ਲੇਕਿਨ 6 ਤੱਕ ਕੋਈ ਸੇ ਪ੍ਰਕਾਰ ਦਾ ਕੋਈ ਅਸੀਂ ਜਸ਼ਨ ਨਹੀਂ ਮਨਾਵਾਂਗੇ ਅਸੀਂ ਧਾਰਮਿਕ ਸਥਾਨਾਂ ਤੇ ਜਾ ਕੇ ਅਸੀਂ ਧੰਨਵਾਦ ਕਰਾਂਗੇ ਸਾਰੇ ਸਾਡੇ ਧਰਮਾਂ ਦਾ ਜਾ ਕੇ ਸਾਡੇ ਗੁਰੂਆਂ ਦਾ ਲੇਕਿਨ ਕਿਸੇ ਪ੍ਰਕਾਰ ਦਾ ਜਸ਼ਨ ਨਹੀਂ ਹੋਗਾ ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦਾ ਬਹੁਤ ਸਾਰੇ ਲੋਕ ਕਦੇ ਕਹਿ ਦਿੰਦੇ ਕਿ ਰਾਜਾ ਬੜੇ ਕਿਸੇ ਇੱਕ ਧਰਮ ਦੀ ਗੱਲ ਨਹੀਂ ਕਰਦਾ ਦੂਸਰੇ ਧਰਮ ਦੀ ਗੱਲ ਕਰਦਾ ਜਾਂ ਦੂਸਰੇ ਦੀ ਨਹੀਂ ਕਰਦਾ ਰਾਜਾ ਬੜੇ ਇੱਕ ਸੈਕੂਲਰ ਸੋਚ ਦਾ ਮਾਲਕ ਹੈ ਰਾਜਾਬੜਿੰਗ ਨੂੰ ਮੇਰੇ ਗੁਰੂ ਮਹਾਰਾਜ ਨੇ ਹੀ ਸਖਾਇਆ ਕਿ ਸਭ ਦੇ ਧਰਮਾਂ ਦਾ ਅਸੀਂ ਸਤਕਾਰ ਕਰਦੇ ਹਾਂ ਔਰ ਜਿੱਥੇ ਵੀ ਸਨੇਹਾ ਹੋਵੇ ਕੋਈ ਮੰਨੇ ਨਾ ਮੰਨੇ ਬੇਸ਼ੱਕ ਬਹੁਤ ਵਾਰੀ ਸਾਨੂੰ ਸ਼ਰੋਮੀ ਗੁਰਦੁਆਰਾ ਪ੍ਰਬੰਧ ਕਮੇਟੀ ਨੇ ਸੰਮਨ ਵੀ ਕੀਤਾ ਜੇ ਖੁਦਾ ਨਾ ਖਾਤਸਾ ਸਭ ਦੇ ਮੂੰਹ ਚੋਂ ਕਦੇ ਨਿਕਲ ਜੇ ਕਿ ਬਾਬੇ ਨਾਨਕ ਦਾ ਪੰਜਾ ਹੈ ਭਾਵੇਂ ਅਕਾਲੀ ਦਾਲਾ ਦੇ ਕਹਿ ਦੇਣ ਕਿ ਬਾਬੇ ਨਾਨਕ ਦੀ ਤੱਕੜੀ ਹੈ ਤਾਂ ਅਸੀਂ ਉਹਦੇ ਤੇ ਵੀ ਮਾਫੀ ਮੰਗੀ ਹੈ ਪਰ ਅਸੀਂ ਜੋ ਸਨੇਹਾ ਹੈ ਸਾਥ ਸੱਜਣ ਦਾ ਚਾਹੇ ਉਹ Hindu ਧਰਮ ਦਾ ਸਨੇਹਾ ਹੋਵੇ ਜਦੋਂ Hindu ਧਰਮ ਦਾ ਜਸ਼ਨ ਮਨਾਇਆ ਤਾਂ ਮੈਨੂੰ ਪਤਾ ਕਿ ਮੈਂ ਘਰ ਘਰ ਜਾ ਕੇ ਗਿੱਦੜਵਾ ਦੇ ਵਿੱਚ ਰਾਮ ਮੰਦਰ ਜੀ ਦੀ ਪ੍ਰਤਿਸ਼ਠਾ ਜਦੋਂ ਸੀਗੀ ਦੀਵੇ ਵੰਡੇ ਤੇਲ ਦਿੱਤਾ ਲੋਕਾਂ ਨੂੰ ਲੱਡੂ ਦਿੱਤੇ ਜਸ਼ਨ ਮਨਾਇਆ ਉਹ ਕਿਉਂਕਿ ਉਹ ਸਾਡੇ ਸਨੇਹਾ ਸੀਗਾ ਦੇਵੀ ਹੁਣੇ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੁਨੇਹਾ ਹੈ ਇਸ ਕਰਕੇ ਕਿ ਕਿਸੇ ਬਰਗਾਤਾ ਨੂੰ ਜਸ਼ਨ ਨਹੀਂ ਹੈ ਅਤੇ ਬਹੁਤ ਸਾਰਾ ਕੰਮ ਹੈ ਇਹ ਕੇਵਲ ਕਲੀ ਜਿੱਤ ਦਾ ਜਸ਼ਨ ਨਹੀਂ ਹੈ ਇਸ ਵਾਰ ਬਹੁਤ ਵੱਡੇ ਚੈਲੰਜਸ ਅਗੇ ਨੇ ਜਿਹੜਾ ਸਾਡਾ ਰੋਡ ਮੈਪ ਅਸੀਂ ਡਰਾਈਵ ਦਿੱਤਾ ਹੈ ਉਹ ਵੀ ਸਰੋਂ ওপਨ ਸੀਗਾ ਬਹੁਤ سارے ਹੋਰ ਸੁਝਾਅ ਵੀ ਆਏ ਹੈ ਅਸੀਂ ਉਹਨਾਂ ਤੇ ਆਉਣ ਵਾਲੇ ਸਮੇਂ 'ਚ ਕੰਮ ਕਰਨਾ ਹੈ ਕਿ ਕਿੱਦਾਂ ਅਸੀਂ ਉਹਨੂੰ ਅੱਗੇ ਲੈ ਕੇ ਜਾਣਾ ਹੈ ਔਰ ਮੈਨੂੰ ਲੱਗਦਾ ਕਿ ਬਾਬਾ ਜੀ ਕਿਰਪਾ ਕਰਨਗੇ ਔਰ ਅੱਜ ਬਹੁਤ ਵੱਡੀ ਚਿਤ ਜਿਹੜੀ ਐਨਡੀਏ ਦੀ ਜੀ ਐਨਡੀਏ ਨੂੰ ਜਿਹੜੀ ਲੋਕਾਂ ਨੇ ਸਭ ਤੋਂ ਵੱਡਾ ਕੰਮ ਕੀਤਾ ਹੈ ਔਰ ਇੰਡੀਆ ਗਠਬੰਧਨ ਦੀ ਹੋਈ ਹੈ ਮੈਨੂੰ ਲੱਗਦੀ ਆਪਣੇ ਆਪ ਦੇ ਵਿੱਚ ਮਸਾਲ ਹੈਗੀ ਹੈ ਸੁਮ੍ਰਿਤੀ ਰਾਣੀ ਨੂੰ ਵੀ ਹਰਾ ਦਿੱਤਾ ਗਿਆ ਉਤਰ ਪ੍ਰਦੇਸ਼ੋਂ ਔਰ ਅਯੁੱਧਿਆ ਦਾ ਮੈਂ ਤੁਹਾਨੂੰ ਦੱਸ ਸਕੀ ਕਿ ਅਯੁੱਧਿਆ ਦੇ ਵਿੱਚ ਬੀਜੇਪੀ ਦਾ ਵਿਅਕਤੀ ਹਾਰਨਾ ਇਹ ਰਾਜਨੀਤੀ ਦਾ ਸਿੱਧਾ ਸਿੱਧਾ ਨਾ ਭਾਵਾ ਦਾ ਸਬੇ ਹੈ ਕਿ ਜੋ ਮੇਰਾ ਨਾਉਂ ਦਾ ਇਸਤੇਮਾਲ ਗਲਤ ਕਰੇਗਾ ਪੂਰੀ ਨਾਲ ਹੀ ਇਹ ਅੰਦਾਜ਼ ਹੋਗਾ ਔਰ ਮੈਨੂੰ ਲੱਗਦਾ ਹੈ ਕਿ ਬਾਬਾ ਕਿਰਪਾ ਕਰੇਗਾ ਕਿ ਸ਼ਾਇਦ ਬਹੁਤ ਸਾਰੇ ਐਨਡੀਏ ਦੇ ਜਿਹੜੇ ਨਾਲ ਸਮਰਥਕ ਜਿਹੜੇ ਸੀਗੇ ਉਹ ਸਾਥੀ ਵੀ ਸੁਣਿਆ ਯਾਸੇ ਪਾਸਿਓ ਇਹੋ ਟੈਲੀਫੋਨ ਚੱਕਰਾਂ ਮੋਦੀ ਸਾਤਾ ਬੰਦ ਕਰਤਾ ਹੈ ਪਰ ਮਾਤਮਾ ਤੇਪਾਕਰੇ ਕੀ ਸ਼ਾਇਦ ਇੰਡੀਆ ਕਠੰਡਰ ਉਹਨਾਂ ਦੇ ਦਿਨਾਂ ਸਰਕਾਰ ਬਣਾਉਣ ਦੇ ਵਿੱਚ ਕੰਮ ਜਾ ਹੋਵੇ। ਉਹਨਾਂ ਆਲੀ ਨਾਲ ਮੈਂ ਪੰਜਾਬ ਦੇ ਲੋਕਾਂ ਦਾ ਪ੍ਰਧਾਨ ਮੁੰਡੇ ਦੇ ਨਾਤੇ ਕਿਉਂਕਿ ਬਤੌਰ ਪ੍ਰਧਾਨ ਮੇਰੀ ਬਹੁਤ ਜ਼ਿੰਮੇਵਾਰੀ ਬੰਦੀ ਸੀ। ਬਹੁਤ ਵੱਡੀ ਜਿੱਤ ਪ੍ਰਾਪਤ ਸੱਤ ਸੀਟਾਂ। ਮੈਨੂੰ ਅਕਸਰ ਮੀਡੀਆ ਨੇ ਪੁੱਛਦੇ ਸੀ ਕਿ ਭਾਈ ਕਿੰਨੀਆਂ ਸੀਟਾਂ ਤੁਸੀਂ ਲੈ ਕੇ ਜਾਓਗੇ? ਇਹ ਮੈਂ ਉਹਨਾਂ ਨੂੰ ਕਿਹਾ ਸੀ ਨੰਬਰ ਨਹੀਂ ਹੈ। ਮੈਂ ਨਾਲ 0 13 ਕਹਾ 13 0 ਕਹਾ मैं कह रहा सी हमेशा पहले दिन तो आज तक सब तो बड़ी पार्टी के रूपते विच सब तो वासीटा कांग्रेस पार्टी लेके जाएगी आज जो सिद्ध हो गया और कांग्रेस पार्टी 2027 दे वास्ते आज ही चंगा गल गया बाबा कृपा करेगा 2027 चसी ये राजे बने चले नहीं कि इसका टीम वर्क इस सलीम टीम ਤਮਾਮ ਸਾਡੇ ਸੀਨੀਅਰ ਲੀਡਰ ਸਹਿਬਾਨ ਅਸੀਂ ਸਾਰਿਆਂ ਨੇ ਰਲ ਮਿਲ ਕੇ ਮੇਰੇ ਸੱਜੇ ਖੱਬੇ ਬਿਠੇ ਜਿਹੜੇ ਲੋਕ ਹੈ ਇਹ ਰਾਜਾ ਵੜਿੰਗ ਨਹੀਂ ਕੱਲਾ ਜਿੱਤਿਆ ਇਹਨਾਂ ਸਾਰਿਆਂ ਦੀ ਬਹੁਤ ਸਾਰੇ ਲੋਕ ਆਏ ਨੇ ਕਿਉਂਕਿ ਕਈਆਂ ਨੂੰ ਇਹ ਸੀਗਾ ਵੀ ਪ੍ਰੋਗਰਾਮ ਅਸੀਂ ਮੰਦਰ ਮੱਥਾ ਟੇਕਣਾ ਸੀ ਗੁਰਦੁਆਰਾ ਸਾਹਿਬ ਟੇਕਣਾ ਸੀ ਉਹਨਾਂ ਸਾਰਿਆਂ ਦਾ ਵੀ ਸਾਥੀਆਂ ਦਾ ਹਰ ਵਿਅਕਤੀ ਦਾ ਅੱਜ ਮੇਰੀ ਜਿੱਤ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਛੋਟਾ ਤੋਂ ਛੋਟਾ ਵਰਕਰ ਵੱਡੇ ਤੋਂ ਵੱਡਾ ਵਰਕਰ तमाम कंटेस्टेड ਕੈਂਡੀਡੇਟ ਸਾਡੇ ਐਨਾਲਿਸ ਸਰਬਾਨ ਬਹੁਤ ਬੰਡਾਈ ਇਹਨਾਂ ਨੇ ਮੇਰੀ ਇੱਜ਼ਤ ਦੇ ਵਿੱਚ ਯੋਗਦਾਨ ਪਾਇਆ ਸੋ ਆਖ ਵਿੱਚ ਮੇਰੇ ਦੋਸਤਾਂ ਮੇਰੇ ਦੋਸਤਾਂ ਜਿਹੜੇ ਚੋਣ ਹਾਰ ਗਏ ਪਰ ਮਾਤਰਾ ਉਹਨੂੰ ਚੜ੍ਹਦੀ ਕਲਾ ਬਖਸ਼ੇ ਅੰਦਰੂਸੀ ਬਖਸ਼ੇ ਪਰ ਮੈਂ ਉਹਨੂੰ ਇੱਕ رائے ਦੇਣੀ ਚਾਹੁੰਦਾ ਤੁਹਾਡੇ ਨਾਲ ਜਿਸ ਪ੍ਰਕਾਰ ਦੀ ਕੋਝੀਆਂ ਮਿਆਰ ਤੋਂ ਗਿਰ ਗਈ ਇਸ ਪ੍ਰਕਾਰ ਦੀ ਸਿਆਸਤ ਉਹਨਾਂ ਲੋਕਾਂ ਨੇ ਕੀਤੀ ਉਹ ਸਾਨੂੰ ਸਾਰਿਆਂ ਨੂੰ ਪਰਹਨ ਕਰਨਾ ਚਾਹੀਦਾ ਕਿ ਅਸੀਂ ਇਹੋ ਜਿਹੀ ਸਿਆਸਤ ਨਾ ਕਰੀਏ ਕਿਸੇ ਵਿਅਕਤੀ ਨੂੰ ਘਰੇ ਲੈ ਜਾਣਾ ਕਿਸੇ ਦੀ ਮਿਹਨਤ ਕਰਕੇ ਉਹਨੂੰ ਚਾਹ ਪਿਉਣ ਹਸਤੇ ਲੈ ਕੇ ਜਾਣਾ ਔਰ ਫਿਰ ਇਹ ਕਹਿਣਾ ਮੇਰਾ ਸਮਰਥਨ ਕਰਤਾ ਕਿਸੇ ਨੇ ਕੋਈ ਚਿੱਠੀ ਜਾਲੀ ਬਣਾ ਲੈਣੀ ਫਿਰ ਲਾਈਵ ਹੋ ਜਾਣਾ ਕਿ ਫਲਾਨੀ ਜਗ੍ਹਾ ਤੇ ਫਲਾਨਾ ਇਨਚਾਰਜ ਲਾਤਾ ਫਲਾਨੀ ਜਗ੍ਹਾ ਤੇ ਫਲਾਨਾ ਇਨਚਾਰਜ ਲਾਤਾ ਕੀ ਸੀ ਮੈਨੂੰ ਉਪਾਦ ਦੇ ਦਸ ਕਦਮ ਦੇ ਥੱਲੇ ਮਿੱਟੂ ਜੀ ਨੇ ਕੰਮ ਕੀਤਾ ਫਿਰ ਮਿੱਟੂ ਜੀ ਨੇ ਜਲਦੀ ਜਲਦੀ ਲਾਈਫ ਹੋ ਗਏ ਕਿ ਮੈਨੂੰ ਇਹਨਾਂ ਨੇ ਸਮਰਥਨ ਦੇ ਤਾਂ ਹੁੰਦਾ ਮੈਨੂੰ ਵੋਟਾਂ ਪਾ ਦਿਓ ਸੋ ਇਹੋ ਜਿਹੀਆਂ ਜਿਹੜੀਆਂ ਹਰਕਤਾਂ ਇਹ ਸ਼ੋਭਾ ਨਹੀਂ ਦਿੰਦੀਆਂ ਮੈਨੂੰ ਮਿੱਟੂ ਜੀ ਤੇ ਅਫਸੋਸ ਹੈ ਚੰਗਾ ਹੁੰਦਾ ਅੱਜ ਮਿੱਟੂ ਕਾਂਗਰਸ ਪਾਰਟੀ ਦਾ ਮੈਂਬਰ ਆ ਪਰਲੈਂਟ ਹੁੰਦਾ ਕਾਂਗਰਸ ਪਾਰਟੀ ਤੋਂ ਚੋਣ ਲੜਦਾ ਤੇ ਅੱਜ ਉਹ ਫੇਰ ਚੌਥੀ ਵਾਰੀ ਦੇਸ਼ ਦੀ ਲੋਕ ਸਭਾ ਚ ਜਾਂਦਾ ਲੇਕਿਨ ਜੇ ਤੁਸੀਂ ਮਾੜੀ ਸੋਚ ਰੱਖੋਗੇ ਤਾਂ ਫਿਰ ਪ੍ਰਮਾਤਮਾ ਤੁਹਾਡੇ ਤੇ ਕਿਰਪਾ ਨਹੀਂ ਕਰੇਗਾ ਸੋ ਅਗਰ ਵਿਟੂ ਹੁੰਦਾ ਤਾਂ ਸ਼ਾਇਦ ਰਾਜਾ ਬਣੀ ਕਿਥੇ ਹੋ ਲਈਦਾ ਪਰ ਕਦੇ ਕਰਾਵੇ ਆਪੇ ਆਪ ਸੱਚੇ ਪਰਸਪਰ ਦੀ ਕਿਰਪਾ ਉਹਨਾਂ ભગવાન ਨੂੰ ਸਾਰੇ ਸਾਥੀਆਂ ਨੂੰ ਸਾਡੇ ਪੰਜਾਬ ਦੇ ਹਰ ਵਸਿੰਦੇ ਨੂੰ ਜਿਹੜਾ ਕਾਂਗਰਸ ਪਾਰਟੀ ਨੂੰ ਵੇਸ਼ ਕੋਣੀ ਵੋਟ ਪਾਈ ਹੈ ਵੇਸ਼ ਕੋਣੀ ਨਹੀਂ ਪਾਈ ਅੱਜ ਨਹੀਂ ਪਾਈ ਤਾਂ ਕੱਲ ਤਾਂ ਦੇਗਾ ਅਸੀਂ ਤਾਂ ਮੰਗਦੇ ਹੁਨੇ ਅਸੀਂ ਤਾਂ ਮੰਗਣਾ ਹੈ ਅੱਜ ਨਹੀਂ ਮੰਗਣਾ ਕੱਲ੍ਹ ਵੀ ਮੰਗਣਾ ਹੈ ਸੋ ਦੁਬਾਰਾ ਫੇਰ ਦਿਲ ਦੀਆਂ ਗਹਿਰਾਈਆਂ ਚ ਉਹਨਾਂ तमाम ਸਾਥੀਆਂ ਦਾ ਬਹੁਤ ਬਹੁਤ ਬਖਵਾਦ ਜਿਨ੍ਹਾਂ ਨੇ ਸਾਨੂੰ ਬਹੁਤ ਸਾਰਾ ਪਿਆਰ ਦਿੱਤਾ ਔਰ ਆਸ ਕਰਦੇ ਆ ਮੇਰੀ ਜਿਹੜੀ ਟੀਮ ਹੈ ਸਾਡੇ ਸਾਥੀ ਹੈ ਸਾਰੇ ਅਸੀਂ ਸਾਰੇ ਰਾਂਗ ਦੇ ਮੇਰੀ ਤਰਫ ਕਰਦੇ ਦੋਵੇਂ ਜਾਣੇ ਅਸੀਂ ਇਹਨਾਂ ਦੀ ਗਾਈਡੈਂਸ ਦੇ ਨਾਲ ਸਾਰੇ ਲੀਡਰਸ ਦੇ ਭਾਗ ਦੀ ਗਾਈਡੈਂਸ ਨਾਲ ਅਸੀਂ ਆਉਣ ਵਾਲੇ ਲੁਧਿਆਣੇ ਦੀ ਸੇਵਾ ਕਰਾਂਗੇ ਇਹ ਮੋਹਿਤ ਕਰਨਾ ਦੁਬਾਰਾ ਫੇਰ ਦੁਨੀਆ ਦੇ ਵਿੱਚ ਕੋਸਾ ਸਾਰਾ ਨਾ ਹੋਣਾ। ਜੀ ਆਪਣੀ ਕਾਂਗਰਸ ਦੀ ਤੁਸੀਂ ਪੈਂਡੈਂਟ ਕਿਦਾਂ ਦੇਖਦੇ ਹੋ ਕਿ ਸਰਕਾਰ ਦੀ ਇਨਕਮਨਸੀ ਸੀਗੀ ਨਾਲ ਕਾਂਗਰਸ ਨਾਲ ਨਹੀਂ ਜੀ 19 ਗਵਰਨਮੈਂਟ ਸੀ ਤਾਂ ਠੀਕ ਹੈ ਉਹਨਾਂ ਦੀ ਸੀਗੀ ਸੀਗੀ ਪਰ ਮੇਰਾ ਖਿਆਲ ਸਾਰੀਆਂ ਪਾਰਟੀਆਂ ਗਾਏ ਬਗਾਏ ਲੋਕਾਂ ਨੇ ਦੇਖ ਲੀਆਂ ਮੈਨੂੰ ਲੱਗਦਾ ਕਿ ਦੇਸ਼ ਦੇ ਲੋਕਾਂ ਨੂੰ ਹੁਣ ਇਹ ਲੱਗਦਾ ਹੈ ਕਿ ਕਾਂਗਰਸ ਪਾਰਟੀ ਹੀ ਇੱਕ ਐਸੀ ਪਾਰਟੀ ਹੈ ਜਿਹੜੀ ਇਸ ਦੇਸ਼ ਨੂੰ ਪਰੇਤਰ ਪ੍ਰਦੇਸ਼ਾਂ ਨੂੰ ਇਸ ਪਰਦੇਸ਼ ਨੂੰ ਚਲਾ ਸਕਦੀ ਹੈ ਬਦਲਾਵ ਦੇ ਰੂਪ ਦੇ ਵਿੱਚ ਬਹੁਤ ਵੱਡਾ ਬਦਲਾਅ ਆ ਬਦਲ ਆਇਆ ਸੀਗਾ 91 ਸੀਟਾਂ ਦਾ ਅੱਜ ਤੁਸੀਂ ਦੇਖੋ ਤਿੰਨ ਸੀਟਾਂ ਤੇ ਸਿਮਟ ਕੇ ਰਹਿ ਗਿਆ ਆਮ ਆਦਮੀ ਪਾਰਟੀ ਆਮ ਆਦਮੀ ਕਹਿੰਦੀ 13 ਮੈਂ ਕਹਿੰਨ ਕਿ ਕਹਿੰਦਾ ਉਹ ਮਾਨ ਸਾਹਿਬ ਨੇ ਕੁਝ ਵੀ ਕਹਿ ਦਿੱਤੇ ਮਾਲਿਕ ਹੈ ਪੰਜਾਬ ਦੇ ਮੁੱਖ ਮੰਤਰੀ ਹੁੰਦਾ ਜਿਹੜਾ ਮਾਲਿਕ ਹੁੰਦਾ ਹੀ ਕੈਨ ਸੇ ਐਨੀਥਿੰਗ ਮੈਨੂੰ ਕਈ ਵਾਰੀ ਅੱਗੇ ਮੈਂ ਕਿਹਾ ਪਰ ਕਾਲੂਨੀ ਨਹੀਂ ਕਰਨੀ ਚਾਹੀਦੀ ਜਿਹਦੀ ਚਿੰਗੀ ਲੱਗੀ ਹੈ ਔਰ ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਲੋਕ ਹੁਣ ਲੋਕ ਰੀਅਲ ਪੋਲੀਟੀਸ਼ੀਅਨਸ ਨੂੰ ਬਣਨਾ ਚਾਹੁੰਦੇ ਨੇ ਕਿ ਜੋ ਪੋਲੀਟੀਸ਼ੀਅਨ ਕਹਿੰਦਾ ਉਹ ਕਰੇ ਐਵੇਂ ਝੂਠ ਤੂਫਾਨ ਗਲਤ ਆંકੜੇ ਬੇਸ਼ੱਕ ਤੁਸੀਂ ਇੱਕ ਅੱਧੀ ਵਾਰੀ ਹਾਰ ਜੋ

मैं अपना एक कार्यालय बनाऊंगा जिसमें डेडिकेटेड एक ऑफिस होगा ता जो फिर हम अगली स्कीम्स बनाकर जिस प्रकार का हमारा विजन डॉक्यूमेंट है उसके ऊपर काम करें। लास्ट क्वेश्चन आम आदमी पार्टी से अलग होकर के इलेक्शन लड़ना आप किस तरीके से देखते हैं सही डिसीजन था आपका 100% आपके सामने हम भी डूब जाते उसमें उनको तो डूबना ही था हम तो बच गए

ऐसी पॉलिटिक्स नहीं चाहते हैं लोग चाहते हैं भाईचारे की पॉलिटिक्स तो so, मैं हर के पे जाता था, फिर था कि भाई हमारे मतभेद है लेकिन विचारों के मतभेद है लेकिन बांटो नहीं इस देश को इस देश को मत बांटो इस देश के धर्मों को मत बांटो हमारे भगवानों को मत बांटो ਈਮੇਲ ਸੰਦੇਸ਼ ਦੇਣਾ ਚਾਹੁੰਦਾ ਤਾਂ ਆਨੇ ਵਾਲੇ ਦਿਨੋਂ ਮੈਂ ਕੰਪਿਊਟਰ 'ਤੇ ਸੰਦੇਸ਼ ਭੇਜ ਕੁੱਟਿੰਗਸਾਉਂ ਤੋਂ ਬੋਥ ਆ ਜਾ ਜਾ ਦੌਰਾ ਕੀਤਾ ਉਹਨੇ ਵਰਕਰ ਲੜ ਰਹੇ ਸੀਗੇ ਤੁਹਾਡੀ ਕਾਂਗਰਸ ਅਮ ਉਹਦੇ ਨਾਲ ਆਵਾਦੀ ਪਾਰਟੀ ਨਾਲ ਕਿਤਨਾ ਦੇਖਣ कौन कहां जा रहा अरे अच्छी बात कर दे पत्रकार साहब नई बात कोई सवाल करो अच्छा स्वामी आप का आज के दिन के लिए सर फैमिली कित्ताई रही ਤੁਹਾਡੇ ਨਾਲ پوری سپورਟ ਕੀਤੀ ਫੈਮਿਲੀ ਨੇ ਤੁਹਾਡੀ ਮੈਂ ਬਹੁਤ ਵਾਰੀ ਕਹਤਾ ਯਾਰ ਲੋਕਾਂ ਦੇ ਘਰੇ ਕਈਆਂ ਦੇ ਕਲੇਸ਼ ਪੈ ਗਿਆ ਇਸ ਕਰਕੇ ਲੋਗਾਂ ਨੇ ਜਨਾਨੀਆਂ ਲੜਪੀਆਂ हां जी मैं कहता कि मेरी लाइफ लाइन है अमृता बडी और मेरे बच्चे ने मेरा बहुत साथ ਦਿੱਤਾ सारे मेरे दोस्तो मित्रा ने पुरानी ਯਾਰਾਂ ਨੇ ਬਹੁਤ ਸਾਥ ਦਿੱਤਾ ਕਰੀ ਜਨਾਨੀਆਂ ਦਾ ਰੌਲਾ ਪੈ ਗਿਆ ਬੰਦੇ ਨੂੰ ਕਹਿੰਦੇ ਤੁਸੀਂ ਤਾਂ ਸਾਨੂੰ ਕਦੇ ਲਾਈਫ ਲਾਈਨ ਨਹੀਂ ਕਿਹਾ ਸੋ ਇਹ ਸੋ ਮੇਰੀ ਪਰਿਵਾਰ ਦੀ ਬਹੁਤ ਮੈਨੂੰ ਸਪੋਰਟ ਰਹੀ ਔਰ ਪਰਿਵਾਰ ਤੋਂ ਹਟ ਕੇ ਜਿੰਨੇ ਦੋਸਤ ਨੂੰ ਤਰ੍ਹਾਂ ਬੈਠੇ ਨਾ ਇਹ ਸਾਰੇ ਹੀ ਪਰਿਵਾਰ ਵਰਗੇ ਨੇ ਮੇਰੇ ਨਾਲ ਲਾਸਟ ਤੁਸੀਂ ਬਾਈ ਇਲੈਕਸ਼ਨ तो? फिर मैं कांग्रेस पार्टी होगा राधी वरिंग का, का फैसला का, कांग्रेस पार्टी एक परिवार है और मैं कांग्रेस पार्टी का प्रधान है इस तरह फैसले हाई कमांड फैसला करती है